ਸਹੀ ਗੱਲ ਆ।
ਇਹ ਪੰਜੀਰੀ ਬਣ ਜਾਏਗੀ ਪਸ਼ੂ।
ਪੰਜੀਰੀ ਬਣ ਜੂਗੀ ਇਹ।
ਹਾਂ, ਜਿਵੇਂ ਆਪਣੇ ਪਸ਼ੂ ਕੇ ਆਹ ਘਾਟ ਹੋ ਜਾਂਦੀ, ਦੁੱਧ ਸੁੱਕ ਜਾਂਦਾ।
ਸਾਰਾ ਮਸਾਲਾ ਮਿਕਸ ਹੋ ਗਿਆ। ਹੁਣ ਇਹ 'ਚ ਨੂਣ।
ਆ ਨੂਣ ਅਸੀਂ ਕੋਲੇ ਪਾਉਂਦੇ ਭਾਈ, ਨੂਣ ਅਸੀਂ ਉਹ ਨਹੀਂ ਮਿਲਾਉਂਦੇ।
ਅੱਛਾ। ਹਾਂ,
ਤੇ ਆਪਣਾ ਸਰੋਂ ਦਾ ਤੇਲ ਹੋ ਗਿਆ ਜਿਵੇਂ।
ਸਰ੍ਹੋਂ ਦਾ ਤੇਲ ਬਾਹਲੇ ਨੂਣ ਪਾ ਕੇ ਦੇ ਦਿੰਦੇ ਨੇ ਮਸਾਲੇ 'ਚ, ਦੂਜੀ ਦੂਜੀ ਦਵਾਈ ਘੱਟ ਪਾਉਂਦੇ ਨੇ।
ਹਾਂ ਹਾਂ, ਅਸੀਂ ਤਾਂ ਨੂਣ, ਹਾਂ ਨੂਣ ਅਸੀਂ ਕੋਲੇ ਪਾਉਂਦੇ ਘਰੇ ਅਗਲੇ।
ਠੀਕ ਹੈ।
ਆਹ ਸਰੋਂ ਦਾ ਤੇਲ ਹੁੰਦਾ ਬਾਈ, ਆਪਦੇ ਅਗਲੇ ਘਰੇ ਦੇ ਮਿਲਾਉਂਦੇ।
ਠੀਕ ਹੈ।
ਜਿਵੇਂ ਪਸ਼ੂ ਨੂੰ ਆਪਾਂ ਘਰੇ ਦੇਸੀ ਘਿਓ 'ਚ ਪੰਜੀਰੀ ਨਹੀਂ ਬਣਾਉਂਦੇ, ਪੰਜੀਰੀ ਬਣ ਜਾ ਪਸ਼ੂ।
ਹਾਂ ਹਾਂ ਹਾਂ।
ਆਹ ਆ ਗਈ ਹਲਦੀ ਬਾਈ ਜੀ, ਐਂਟੀਬਾਇਓਟਿਕ ਹੁੰਦੀ ਭਾਵਾ ਥੋੜੀ।
ਠੀਕ ਹੈ। ਅੱਛਾ। ਠੀਕ ਹੈ।
ਇਹ ਰਲਾ ਕੇ ਫਿਰ ਪਸ਼ੂ ਨੂੰ ਵਧੀਆ ਮੁੱਠੀ ਪੰਜਾਹ ਗ੍ਰਾਮ ਛੋਟੇ ਪਸ਼ੂ ਨੂੰ, ਵੱਡੇ ਨੂੰ ਸੌ ਗ੍ਰਾਮ ਮੁੱਠੀ ਪਾਈ, ਪਸ਼ੂ ਨੂੰ ਆਪ ਹੀ ਦੱਸਦਾ ਕਿ ਮੈਨੂੰ ਕੁਝ ਪਾਇਆ।
ਅੱਛਾ। ਠੀਕ ਹੈ। ਅੱਛਾ।
ਸ਼ਾਮ ਨੂੰ ਆਪਣੇ ਪਸ਼ੂ ਨੂੰ ਜਿਹੜੀ ਘਾਟ ਹੈ ਕੈਲਸ਼ੀਅਮ ਦੀ, ਦੁੱਧ ਨਹੀਂ ਦਿੰਦਾ, ਜਿਹੜਾ ਪਸ਼ੂ ਤਾਂ ਗੱਭਣ ਪਸ਼ੂ ਦਾ ਝੱਡਾ ਨਹੀਂ ਬਣ ਰਹਾ, ਖਾਦਾ ਪੀਤਾ ਲੱਗੇ, ਪਸ਼ੂ ਦੀ ਸਿਹਤ ਬਣੀ ਰਹਿੰਦੀ ਹੈ।
ਹਾਂ ਹਾਂ। ਅੱਛਾ। ਠੀਕ ਹੈ।
ਮੱਛਰ ਮੱਖੀ ਪੱਠੇ 'ਚ ਆਉਂਦਾ, ਬਾਈ ਹੋ ਜਾਂਦੀ, ਗਰਮੀ ਕਰਕੇ ਦੁੱਧ ਸੁੱਕ ਜਾਂਦੇ ਪਸ਼ੂ, ਇਹਦੇ ਨਾਲ ਘਾਟ ਪੂਰੀ ਰਹਿੰਦੀ, ਖਾਦਾ ਪੀਤਾ ਲੱਗਦਾ ਪਸ਼ੂ।
ਅੱਛਾ। ਹਾਂ। ਠੀਕ ਹੈ।
ਹਾਂ, ਵੀਹ ਬਿਮਾਰੀਆਂ ਨੂੰ ਬਚਾਵੇ ਅਗਲੇ ਦੇ ਸਾਹਮਣੇ ਪਸ਼ੂ।
ਠੀਕ ਹੈ। ਠੀਕ ਹੈ। ਕੋਈ ਨਾ ਤਾਂ ਪਸ਼ੂ ਟਾਈਮ ਸਿਰ ਗੱਭਣ ਹੁੰਦਾ।
ਹਾਂ, ਟੇਮ ਨਾਲ ਬੋਲਦਾ, ਟੇਮ ਨਾਲ ਰਹਿੰਦਾ, ਪਸ਼ੂ ਨੂੰ ਆਪਣੇ ਆਪਾਂ ਨੂੰ ਕੋਈ ਦਵਾਈ ਦੇਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ। ਨਹੀਂ, ਠੀਕ ਆ, ਬਾਰ ਬਾਰ ਟੀਕੇ ਭਰਾਈ ਜਾਂਦੇ, ਫਿਰੀ ਜਾਂਦਾ, ਉਹ ਘਾਟ ਦਾ ਘਾਟ ਆ ਜਾਂਦੀ ਆ।
ਹਾਂ ਹਾਂ, ਇਨਫੈਕਸ਼ਨ ਸੱਟੀ ਜਾਂਦੇ, ਇਨਫੈਕਸ਼ਨ ਬਣ ਜਾਂਦਾ, ਦਾਬਾ ਮਾਰਦੇ, ਬੋਲਦੇ ਨਹੀਂ ਪਸ਼ੂ, ਇਹਦੇ ਨਾਲ ਸਹੀ ਰਹਿੰਦਾ ਬਾਈ।
ਠੀਕ ਹੈ। ਠੀਕ ਹੈ। ਠੀਕ ਹੈ। ਮਿਲਰ ਮਿਕਸਚਰ ਪਾਉਣ ਦੀ ਲੋੜ ਹੈ?
ਕਾਸੇ ਦੀ ਲੋੜ ਨਹੀਂ ਬਾਈ, ਕੈਲਸ਼ੀਅਮ ਦੀ, ਮਿਨੀ ਮਿਕਸਚਰ ਦੀ, ਨਾ ਨਾ ਨਾ, ਇਹਦੇ 'ਚ ਸਾਰੀ ਕਾਟ ਆ ਜਾਣੀ, ਫੁੱਲ ਗਾਰੰਟੀ ਹੈ ਕੋਈ ਬਾਈ।
ਨਾ ਕੈਲਸ਼ੀਅਮ ਦੀ ਲੋੜ ਹੈ? ਫੁੱਲ ਗਾਰੰਟੀ ਹੈ। ਠੀਕ ਹੈ। ਜੇ ਕਿਸੇ ਦਾ ਪਸ਼ੂ ਨਾ ਜਿਵੇਂ ਬਾਰ ਬਾਰ ਫਿਰਦਾ ਹੈ।
ਨਾ ਕੋਈ ਪਸ਼ੂ ਬੋਲਦਾ ਹੋ, ਨਾ ਪਸ਼ੂ ਰਹਿੰਦਾ ਨਾ ਹੋ, ਉਹ ਬਾਈ ਜੀ ਆਪਣਾ ਪਸ਼ੂ ਨੂੰ ਆਪਣੀ ਪੂਰੀ ਫੁੱਲ ਗਾਰੰਟੀ ਰਹਿਣ ਦੀ, ਬੋਲਣ ਦੀ, ਆਪਣਾ ਪੂਰਾ ਇਲਾਜ ਹੈ, ਗੱਭਣ ਦੀ ਗਾਰੰਟੀ ਦੇਣੀ।
ਹਾਂ। ਠੀਕ ਹੈ। ਗ ਗੱਭਣ ਦੀ ਗਾਰੰਟੀ ਦੇ ਦੋਗੇ? ਠੀਕ ਹੈ।
ਹਾਂ,
ਠੀਕ ਹੈ। ਆਏਂ ਨਹੀਂ ਅਗਲੇ ਨੂੰ ਵੀ ਕੱਟਿਆਂ ਵਾਲੇ ਨੂੰ ਵੇਚਣਾ ਪੈ ਜੂ, ਤੁਸੀਂ ਇਲਾਜ ਕਰ ਦੋਗੇ।
ਨਾ ਨਾ, ਆਪਣਾ ਪੱਕਾ ਪੂਰਾ ਇਲਾਜ ਕਰਕੇ ਜਾ, ਪੈਸੇ ਹੱਥ ਜੁੜਨ ਦੇ ਬਗਰੋਂ ਬਾਅਦ ਚ ਨਹੀਂ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ
ਠੀਕ ਹੈ। ਆ ਬਾਹਲੇ ਰਹਿੰਦੇ ਨਹੀਂ ਪਸ਼ੂ, ਕੱਟਣ ਵਾਲਿਆਂ ਨੂੰ ਵੇਚ ਦਿੰਦਾ ਆਲਾ, ਚੰਗੀ ਝੋਟੀ ਹੁੰਦੀ ਹੈ।
ਹਾਂ, ਉਹਦਾ ਫਿਰ ਤੈਨੂੰ ਪਤਾ ਬੰਦੇ ਦਾ ਜੀ ਦੁਖਦਾ, ਸਾਲ ਜਵਾਕ ਵਾਂਗੂ ਪਾਲਦਾ, ਸਾਲ ਵਾਂਗੂ ਰੱਖਦਾ, ਪੰਜ ਚਾਰ ਸਾਲ।
ਹਾਂ ਹਾਂ, ਜੀ ਤਾਂ ਦੁਖਦਾ ਫਿਰ ਉਹਦਾ। ਹਾਂ ਹਾਂ। ਹੁਣ ਆਏ ਲਾ ਡੇਢ ਲੱਖ ਦੀ ਝੋਟੀ ਹੋਵੇ, ਮੰਨ ਕੇ ਪੱਚੀ ਹਜ਼ਾਰ 'ਚ ਦੇਣੀ ਪੈ ਜੇ।
ਹਾਂ,
ਹਾਂ, ਰਹਿਣ ਦੇ ਰਹਿਣ ਦੇ ਕਾਰਨ ਹੋ ਜਾਂਦਾ।
ਰਹਿਣ ਦੇ ਕਰਨ ਵਾਲੇ ਤੋਂ ਆਪਦੇ ਘਰੇ ਜੀਵਾ ਪਸ਼ੂ ਸੂਗਾ, ਬੱਚਾ ਦਊਗਾ, ਫਿਰ ਤਿਆਰ ਹੁੰਦੀ ਬਰੀਡ।
ਹਾਂ। ਠੀਕ ਹੈ। ਜੇ ਕਿਸੇ ਨੂੰ ਲੋੜ ਹੋਵੇ, ਤੁਸੀਂ ਜਾ ਕੇ ਦਵਾਈ ਆ ਮੌਕੇ 'ਤੇ ਜਾ ਕੇ ਦੇ ਆਓਗੇ।
ਹਾਂ, ਅਗਲੇ ਦੇ ਜਾਨਵਰਾਂ ਨੂੰ, ਪਸ਼ੂ ਨੂੰ ਦੇਖ ਕੇ ਫੇਰ ਬਣਾਉਂਦੇ ਸੀ।
ਠੀਕ ਹੈ। ਵੀ ਇਹਨੂੰ ਕੀ ਘਾਟ ਹੈ ਕੀ।
ਇਹ ਇੰਨਾ ਪਸ਼ੂ ਨੂੰ ਦਾਣੇ ਮੇ ਖਲ ਮੇ ਪਾ ਦੇ ਪਸ਼ੂ ਨੂੰ, ਪਰ ਇੱਕ ਮੁੱਠੀ ਬਹੁਤ ਪੂਰੇ ਸੇ ਕਰ।
ਬਸ ਇੱਕ ਮੁੱਠੀ ਬਹੁਤ ਹੈ। ਠੀਕ ਹੈ। ਆਹੋ, ਮੋੜੀ ਆਹ।
ਅਰੇ ਬਸ ਛੋਟੇ ਕਸਰੂ ਨਹੀਂ ਨਾ ਦੇ ਦੇ, ਕੀੜੇ ਮਲਫ ਨਹੀਂ ਹੁੰਦੇ, ਗਰੋਥ ਕਰਦੇ, ਹਾਈਟ ਕਰਦੇ, ਖਾਦਾ ਪੀਦਾ।
ਠੀਕ ਹੈ। ਛੋਟੇ ਕਟਰੂਆਂ ਨੂੰ? ਠੀਕ ਹੈ, ਜਿਵੇਂ ਅੰਦਰ ਕੀ ਕੀੜੇ ਪੈ ਜਾਂਦੇ ਨੇ ਪਸ਼ੂਆਂ ਦੇ।
ਹਾਂ, ਟੀਡ ਲਮਕਾਈ ਜਾਂਦੇ, ਟੀਡ ਨਹੀਂ ਲਮਕਾਉਂਦੇ, ਹਾਈਟ ਕਰਨਗੇ।
ਠੀਕ ਹੈ, ਅੱਖਾਂ 'ਚੋਂ ਪਾਣੀ ਆਉਣ ਲੱਗ ਜਾਂਦਾ।
ਹਾਂ, ਪਾਣੀ ਗਿੱਡਾ ਗੁੱਡਾ ਆ ਜਾਂਦੀ ਬਾਈ ਕਰਕੇ, ਉਹ ਨਹੀਂ ਆਊ ਬਾਈ।
ਅੱਖਾਂ 'ਚ ਪਾਣੀ ਤੇ ਵੀ। ਹਾਂ ਹਾਂ, ਜਦੋਂ ਪੇਟ 'ਚ ਕੀੜੇ ਹੋ ਜਾਂਦੇ, ਅੱਖਾਂ 'ਚੋਂ ਪਾਣੀ ਵੀ ਆਉਂਦਾ।
ਹਾਂ ਹਾਂ, ਭੁੱਖ ਪੱਖ ਨਹੀਂ ਲੱਗਦੀ, ਟਿੱਡ ਜਾ ਛੱਡੀ ਜਾਂਦੇ। ਇਹਦੇ ਨਾਲ ਟਿੱਡ ਨੂੰ ਛੱਡੂਗੀ ਤੇ ਭਰਾ ਮੇਰੇ ਹਾਈਟ ਗਰੋਥ ਕਰੇਗਾ ਪਸ਼ੂ।
ਠੀਕ ਹੈ। ਠੀਕ ਹੈ। ਫਿਰ ਤਾਂ ਸਾਰੀਆਂ ਬਿਮਾਰੀਆਂ ਦਾ ਇੱਕ।
ਹਰੇਕ ਪਿੰਦੀ ਕੋਲੇ, ਸਾਰੇ ਕੋਲੇ ਆਪਾਂ ਬਣਾ ਕੇ ਜਾਂਦੇ, ਇਹੋ ਜਿਹੀ ਗੱਲ ਨਹੀਂ।
ਭਿੰਦੀ ਸੰਧੂ ਕੋਲੇ ਵੀ ਬਣਾ ਕੇ ਆਉਣੇ ਆ।
ਹਾਂ, ਪਿੰਦੀ ਸਿੱਧੂ ਕੋਲੇ ਬਣਾ ਕੇ ਜਾਂਦੇ, ਆਪਣੀ ਵੀਡੀਓ ਹੈ, ਕੋਈ ਗੱਲ ਨਹੀਂ, ਉਹਦੇ ਚੈਨਲ 'ਚ ਦੇਖ ਸਕਦਾ ਕੋਈ ਭਾਈ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂ, ਕੋਈ ਇਹੋ ਜਿਹੀ ਗੱਲ ਕੁਛ ਨਹੀਂ।
ਠੀਕ ਹੈ। ਚੰਗੇ ਨੂੰ ਤਾਂ ਬੁਲਾਊਗਾ ਅਗਲਾ ਵਾਰ ਬਾਰ ਬਾਰ ਬੁਲਾਊਗਾ।
ਹਾਂ, ਜਬ ਲਾਵਾ
ਜਿਉਂ ਜੇ ਜਿਹਦਾ ਬੰਦਾ ਬੰਦੇ ਦਾ ਪੱਕਾ ਟਿਕਾਣਾ ਹੈ।
ਹਾਂ, ਹੁਣ ਤੇਰੇ ਕੋਲੇ ਤੂੰ ਲਾ ਲੈ, ਪੰਜ ਚਾਰ ਸਾਲ ਤੋਂ ਆਉਂਦੇ ਸੀ।
ਹੁਣ ਵਿੱਚ ਬੰਦੇ ਆਏ ਜੇ ਨੇ। ਮੈਂ ਹਾਂ, ਮੇਰੇ ਕੋਲੇ ਤਾਂ ਬਹੁਤ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ, ਕਦੇ ਉਹ ਨਹੀਂ ਉਹ ਸੀ ਆਪਣੇ ਪਸ਼ੂ ਫਰਾਕ ਹੋ ਗਏ ਸੀ, ਦਵਾਈ ਦੇ ਕੇ ਗਿਆ ਸੀ, ਮੁੜ ਕੇ ਉਹਦੀ ਰਹਿ ਗਏ।
ਹਾਂ ਹਾਂ, ਬਾਕੀ ਉਹ ਤੇਰੇ ਉਹ ਉਧਰ ਚੱਕੀ ਦੇ ਨਾਲ ਸੀ, ਉਹ ਕੀ ਨਾਂ ਸੀ ਉਹਦੇ ਵੀ ਰਹਿ ਗਈ ਸੀ ਵਿਚਾਰੇ।
ਹਾਂ। ਹੂੰ। ਹਾਂ, ਇੱਕ ਨੰਬਰਦਾਰ ਦੇ।
ਲਾਓ ਲਾ ਕੱਟੇ। ਹਾਂ, ਲਾ ਨੰਬਰਦਾਰ ਦੇ ਉਹ ਲਾ ਕੱਟਾ।
ਠੀਕ ਹੈ। ਤੇ ਉਹ ਹੈ ਨਾ, ਵਿੱਚ ਬੰਦੇ ਫਰੋਡ ਫਿਰਦੇ ਨੇ, ਉਹ ਉਹ ਚੰਗਿਆਂ ਦਾ ਨਾਂ ਖਰਾਬ ਕਰ ਦਿੰਦੇ ਨੇ।
ਹਾਂ, ਬਹੁਤ ਫਿਰਦੇ। ਹਾਂ, ਬੰਦੇ ਜਬ
ਜਿਵੇਂ ਹੁਣ ਵਿੱਚ ਆਏ ਫਿਰਦੇ ਨੇ, ਨੂਣ ਪਾ ਕੇ ਦੇ ਜਾਂਦੇ ਨੇ। ਹੁਣ ਤਾਂ ਇਹਦਾ ਨੂਣ ਇੱਥੇ ਪਾਇਆ ਸਾਹਮਣੇ।
ਹਾਂ, ਨੂਨ ਤਾਂ ਅਸੀਂ ਕੋਲੇ ਪਾਉਂਦੇ, ਤੇਰੇ ਸਾਹਮਣੇ ਪਾਇਆ ਨੂਨ ਤਾਂ ਭਾਈ ਅਸੀਂ।
ਹਾਂ, ਠੀਕ ਹੈ। ਨੰਬਰ ਹੈਗਾ ਨੱਬੇ ਦੋ ਸੌ ਇਕੱਤੀ ਉਨਾਸੀ ਤਿੰਨ ਸੌ ਚੁਤਾਲੀ।
ਦੋ ਸੌ ਇਕੱਤੀ ਉਨਾਸੀ ਤਿੰਨ ਸੌ ਚੁਤਾਲੀ। ਹਾਂ,
ਠੀਕ ਹੈ। ਲਓ ਜੀ, ਜੇ ਕਿਸੇ ਨੂੰ ਲੋੜ ਹੋਵੇ ਬਾਈ ਨਾਲ ਸੰਪਰਕ ਕਰ ਲਿਓ। ਕਿਸੇ ਦਾ ਪਸ਼ੂ ਨਾ ਗੱਭਣ ਰਹਿੰਦਾ ਹੋਵੇ, ਦੁੱਧ ਨਾ ਦਿੰਦਾ ਹੋਵੇ, ਜਾਂ ਸੁੱਕ ਜਾਂਦਾ ਪਸ਼ੂ ਕਈ ਵਾਰੀ, ਨਾ ਉਹ ਰਾਜੀ ਹੁੰਦਾ ਹੋਵੇ, ਸਾਰੇ ਕਾਸੇ ਦੀ ਬਿਮਾਰੀ ਵਾਸਤੇ ਦਿੰਦੇ ਨੇ, ਨਾ ਬੋਲਦਾ ਹੋਵੇ। ਆਪਣੇ ਕੋਲੇ ਬਹੁਤ ਚਿਰ ਹੋ ਗਿਆ ਬਾਈ ਨੂੰ ਆਉਂਦੇ ਨੂੰ, ਅਤੇ ਦਵਾਈ ਦਵੂਈ ਆਹ ਬਣਾ ਮਸਾਲਾ ਬਣਾ ਕੇ ਅੱਜ ਵੀ ਆਪਾਂ ਬਣਵਾਇਆ। ਅਤੇ ਆਹ ਮਿਲਰ ਮਿਕਸਚਰ ਜਾਂ ਕੋਈ ਹੋਰ ਪਾਉਣ ਦੀ, ਅੜੰਗਾ ਮੈਡੀਕਲ ਪਾਉਣ ਦੀ ਲੋੜ ਨਹੀਂ ਹੈਗੀ।
ਲਾ
ਜੇ ਆਪਾਂ ਇਹ ਦਿੰਦੇ ਹਾਂ ਨਾ, ਟਾਈਮ ਸਿਰ ਪਸ਼ੂ ਬੋਲਦਾ, ਟਾਈਮ ਸਿਰ ਗੱਭਣ ਹੁੰਦਾ ਹੈ, ਵਾਰ ਵਾਰ ਫਿਰਦਾ ਨਹੀਂ ਹੈਗਾ।
ਅਰੇ ਲਾ ਲਿਆ ਵੀ ਜਾਬਾ ਉਸਨੂੰ ਦੇ ਲੈ।
ਜੇ ਕੋਈ ਜਮੀ ਪਸ਼ੂ ਖਰਾਬ ਹੋਵੇ ਤਾਂ ਇਹ ਦਵਾਈ ਦੇ ਦਿੰਦੇ ਨੇ ਬਣਾ ਕੇ ਉਹਦੇ ਵਾਸਤੇ ਸਪੈਸ਼ਲ।
ਹਾਂ, ਕਰੇ ਅਗਲੇ ਦੇ ਘਰੇ ਜਾ ਕੇ।
ਹਾਂ, ਘਰੇ ਜਾ ਕੇ ਪਸ਼ੂ ਨੂੰ ਦੇਖ ਕੇ ਵੀ ਇਹਨੂੰ ਕੀ ਦੁੱਖ ਤਕਲੀਫ ਹੈ, ਕਾਹਤੋਂ ਰਹਿੰਦਾ ਨਹੀਂ, ਉਹਦੇ ਵਾਸਤੇ ਦੇ ਦਿੰਦੇ ਨੇ।
ਹਾਂ, ਤੂੰ ਵੀ ਖਾਈ, ਤੇਰਾ ਵੀ ਸਰੀਰ ਬਣੂ, ਹਾਈਟ ਬਣੂ।
ਠੀਕ। ਇਹਨੂੰ ਵੀ ਖਵਾ ਦਈਏ।
ਹਾਂ, ਇਹਨੂੰ ਵੀ ਖਵਾ ਦੇ।
ਹਾਂ, ਇਹਦਾ ਢਿੱਡ ਦੁਖਦਾ ਰਹਿੰਦਾ ਹੈ।
ਇਹ ਛੋਟਾ ਸਰਦਾਰ ਹੈ।
ਹਾਂ।
ਜਪੜੀ।